ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਾਰਟ ਟੂ ਆਪਣਾ ਕਢਾਈ ਜਿਹੜੀ ਦੱਸਣੀ ਮੈਂ ਪਹਿਲਾਂ ਵੀ ਦੱਸੀ ਹੋਈ ਸੀਗੀ, ਤੇ ਅੱਜ ਮੈਂ ਤੁਹਾਨੂੰ ਫਿਰ ਪੋਲਾ ਟਾਂਕਾ ਜਿਹਨੂੰ ਕਹਿੰਦੇ ਆ ਆਪਾਂ, ਸੇਮ ਹੀ ਜਿੱਦਾਂ ਉੱਪਰ ਬਣਦਾ ਹੈ ਇਦਾਂ ਹੀ ਥੱਲੇ ਫਲਾਵਰ ਬਣਦਾ ਹੈ, ਤੇ ਉਹ ਦੱਸਣ ਜਾ ਰਹੀ ਹਾਂ ਐਂਕਰ ਵਰਕ ਦੇ ਨਾਲ। ਠੀਕ ਹੈ ਜੀ। ਆ ਉਹੀ ਮੇਰੇ ਕੋਲ ਐਂਕਰ ਦੇ ਥ੍ਰੈਡ ਹੈਗਾ ਆ, ਤੇ ਅਸੀਂ ਬਣਾਈ ਹੋਈ ਹੈ ਇੱਕ ਪੱਤੀ, ਤੇ ਮੈਂ ਪੈਨ ਦੇ ਨਾਲ ਡਰਾ ਕੀਤਾ ਹੋਇਆ ਜੀ ਫਲਾਵਰ, ਦੇਖ ਸਕਦੇ ਤੁਸੀਂ। ਤੇ ਹੁਣ ਮੈਂ ਇਹਨੂੰ ਜਿੱਦਾਂ ਫਿਲ ਕੀਤਾ ਸੀਗਾ ਉਵੇਂ ਹੀ ਅਸੀਂ ਇਹਨੂੰ ਕਰਾਂਗੇ, ਤੇ ਮੈਂ ਤੁਹਾਨੂੰ ਦੱਸੂੰਗੀ ਐਵੇਂ ਕਿਵੇਂ ਆਪਾਂ ਕਰ ਸਕਦੇ ਹਾਂ। ਤੇ ਇੱਦਾਂ ਆਪਾਂ ਇੱਦਾਂ ਡਰਾ ਕਰਕੇ ਪੈਨ ਦੇ ਨਾਲ ਆਪਣੇ ਸੂਟ ਦੇ ਉੱਪਰ ਤੇ ਬਹੁਤ ਸੋਹਣੇ ਜਿਹੜੇ ਆ ਫਲਾਵਰ ਪਾ ਸਕਦੇ ਹਾਂ। ਠੀਕ ਹੈ ਜੀ। ਤੇ ਇਹਨੂੰ ਅਸੀਂ ਇੱਥੋਂ ਇਹ ਕੰਪਲੀਟ ਹੋ ਗਈ ਹੈ ਜੀ ਇੱਕ ਪੱਤੀ ਇਹਦੀ ਫਲਾਵਰ ਦੀ। ਹੁਣ ਮੈਂ ਤੁਹਾਨੂੰ ਦੂਸਰੀ ਕਰਕੇ ਦੱਸਣ ਲੱਗੀ ਹਾਂ। ਇੱਥੋਂ ਮੈਂ ਸਟਾਰਟ ਕੀਤੀ ਸੀਗੀ ਆਹ ਵਾਲੀ ਵੀ, ਆਪਾਂ ਇਹਨੂੰ ਵੀ ਇੱਥੋਂ ਹੀ ਸਟਾਰਟ ਕਰਨਾ ਆ। ਇੱਦਾਂ ਬਸ ਇੱਦਾਂ ਹਲਕਾ ਹਲਕਾ ਲਈ ਜਾਣਾ ਆ, ਥੋੜ੍ਹਾ ਜਿਹਾ ਨੀਚੇ ਨੀਚੇ ਕਰਕੇ ਥਰੈਡ ਨੂੰ ਇੱਦਾਂ ਪਿੱਛੋਂ ਕਲੀਨ ਕਰੀ ਜਾਣਾ ਆ। ਇੱਥੋਂ ਅਸੀਂ ਇਕੁਅਲੀ ਲਵਾਂਗੇ, ਇੱਥੋਂ ਅਸੀਂ ਉੱਪਰ ਨੀਚੇ ਕਰ ਲਾਂਗੇ। ਮਤਲਬ ਬਹੁਤ ਹੀ ਵਧੀਆ ਇਹਦੇ ਨਾਲ ਜਿਹੜਾ ਆਪਣਾ ਸੂਟ ਰੈਡੀ ਹੁੰਦਾ ਆ। ਬੜੀ ਆਸਾਨੀ ਦੇ ਨਾਲ ਕੁੜੀਆਂ ਆਪਣੇ ਸੂਟ ਨੂੰ ਤਿਆਰ ਕਰ ਸਕਦੀਆਂ ਘਰ ਦੇ ਵਿੱਚ ਬੈਠ ਕੇ। ਇਹ ਛੋਟੇ ਛੋਟੇ ਜਿਹੜੇ ਫਲਾਵਰ ਨਾ ਬੜੇ ਵਧੀਆ ਲੱਗਦੇ ਆ, ਨਾਲੇ ਜਲਦੀ ਪੈ ਜਾਂਦੇ ਆ। ਇਸ ਤਰ੍ਹਾਂ ਹੀ ਅਸੀਂ ਪੂਰਾ ਜਿਹੜਾ ਫਲਾਵਰ ਸਾਡਾ ਅਸੀਂ ਇਹਨੂੰ ਰੈਡੀ ਕਰਾਂਗੇ। ਆਹ ਦੇਖੋ, ਥੋੜ੍ਹਾ ਥੋੜ੍ਹਾ ਛੱਡ ਕੇ ਉੱਪਰੋਂ ਬਿਲਕੁਲ ਇਸ ਤਰ੍ਹਾਂ ਹੀ। ਇਹਦੇ ਤੇ ਬਹੁਤ ਜ਼ਿਆਦਾ ਮਿਹਨਤ ਨਹੀਂ ਆਉਂਦੀ, ਬਹੁਤ ਜਲਦੀ ਤਿਆਰ ਹੁੰਦਾ। ਹਲੋ, ਅਸੀਂ ਹੁਣ ਇਹ ਵਾਲੀ ਪੱਤੀ ਤੇ ਆ ਗਏ ਹੋਏ ਆ। ਇਹ ਸਾਡੀ ਜਿਹੜੀ ਆ ਕੰਪਲੀਟ ਹੋ ਗਈ ਆ। ਤੇ ਇਦਾਂ ਹੀ ਅਸੀਂ ਸਾਰੀਆਂ ਪੱਤੀਆਂ ਨੂੰ ਕੰਪਲੀਟ ਕਰਦੇ ਹੋਏ ਫਲਾਵਰ ਆਪਣਾ ਜਿਹੜਾ ਵਾ ਪੂਰਾ ਡਨ ਕਰ ਲਾਂਗੇ। ਐਂਕਰ ਦੇ ਥ੍ਰੈਡ ਦੇ ਨਾਲ ਕੱਢਿਆ ਹੋਇਆ ਸੂਟ ਵੀ ਬਹੁਤ ਵਧੀਆ ਲੱਗਦਾ ਹੈ। ਹੁਣ ਜ਼ਿਆਦਾ ਮਸ਼ੀਨ ਦੀ ਕਢਾਈ ਨੂੰ ਲਾਈਕ ਘੱਟ ਹੀ ਕਰ ਰਹੇ ਨੇ ਲੋਕ, ਤੇ ਜ਼ਿਆਦਾ ਜਿਹੜਾ ਹੈਂਡ ਵਰਕ ਹੈ ਇਹਨੂੰ ਪਸੰਦ ਕਰਦੇ ਨੇ। ਦੇਖੋ ਇਹ ਵੀ ਮਤਲਬ ਕਿੰਨਾ ਜ਼ਿਆਦਾ ਟਾਈਮ ਲੱਗਿਆ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਫਲਾਵਰ ਆ ਸਾਡਾ ਤਿਆਰ ਹੋ ਗਿਆ ਹੋਇਆ। ਫਿਰ ਜਦੋਂ ਅਸੀਂ ਕੱਢਣ ਲੱਗ ਗਏ ਸੂਟ ਨੂੰ ਤੇ ਫਿਰ ਫਟਾਫਟ ਹੀ ਰੈਡੀ ਹੋ ਜਾਣਾ ਆ।
ਇੱਦਾਂ ਹੀ ਅਸੀਂ ਜਿਹੜੀਆਂ ਸਾਰੀਆਂ ਪੱਤੀਆਂ ਆਪਣੀਆਂ ਰੈਡੀ ਕਰ ਲੈਣੀਆਂ ਜੀ ਫਲਾਵਰ ਦੀਆਂ, ਤੇ ਮੈਂ ਤੁਹਾਨੂੰ ਇੱਦਾਂ ਹੀ ਰੈਡੀ ਕਰਕੇ ਦਿਖਾਉਣੀ ਆ। ਇਹ ਤੁਸੀਂ ਦੇਖ ਲਓ। ਅਗਰ ਮੇਰੀਆਂ ਭੈਣਾਂ ਨੂੰ ਸਮਝ ਨਹੀਂ ਆਉਂਦੀ, ਮੈਨੂੰ ਕਮੈਂਟ ਕਰਕੇ ਦੱਸਣ ਕਿ ਸਾਨੂੰ ਸਮਝ ਨਹੀਂ ਆਈ, ਤੇ ਮੈਂ ਉਹਨਾਂ ਨੂੰ ਦੁਬਾਰਾ ਤੋਂ ਫਿਰ ਤੋਂ ਸਮਝਾਵਾਂਗੀ। ਹਾਂਜੀ, ਆਹ ਦੇਖੋ ਜੀ, ਹੁਣ ਸਾਡੀ ਇਹ ਵੀ ਪੱਤੀ ਫਲਾਵਰ ਕੰਪਲੀਟ ਹੋ ਗਈ ਹੋਈ ਆ। ਆ ਵੀ ਇਹ ਹੁਣ ਦੋ ਰਹਿ ਗਈਆਂ, ਇਹ ਵੀ ਮੈਂ ਤੁਹਾਨੂੰ ਕੰਪਲੀਟ ਕਰਕੇ ਹੁਣੇ ਹੀ ਦਿਖਾਉਂਦੀ ਆ। ਹਾਂਜੀ, ਦੇਖੋ ਜੀ, ਅਸੀਂ ਹੁਣ ਫਲਾਵਰ ਜਿਹੜਾ ਪੂਰਾ ਕੰਪਲੀਟ ਕਰ ਲਿਆ ਹੋਇਆ ਆ, ਤੇ ਹੁਣ ਅਸੀਂ ਇਹਨੂੰ ਵਿੱਚੋਂ ਵੀ ਇਸੇ ਟਾਂਕੇ ਦੇ ਨਾਲ ਮੈਂ ਵਿੱਚੋਂ ਵੀ ਕੰਪਲੀਟ ਕਰ ਲੈਣਾ ਜੀ ਇਹਨੂੰ। ਗ੍ਰੀਨ ਥ੍ਰੈਡ ਲਿਆ ਹੋਇਆ ਮੈਂ, ਤੇ ਇਹਨੂੰ ਅਸੀਂ ਇੱਦਾਂ ਕਰਕੇ ਤੇ ਫਿਰ ਅਸੀਂ ਉੱਪਰ ਜਿਹੜੀ ਲਾਈਨ ਹੈਗੀ ਆ ਇਹਨੂੰ ਇਹਨੂੰ ਕੰਪਲੀਟ ਕਰਨਾ ਹੈ। ਇਹਨੂੰ ਵਿੱਚੋਂ ਭਰ ਲੈਣਾ ਜੀ ਐਵੇਂ ਫਲਾਵਰ ਨੂੰ। ਤੁਸੀਂ ਕਿਸੇ ਵੀ ਕਲਰ ਦੇ ਨਾਲ ਕਰ ਸਕਦੇ ਹੋ। ਆਪਾਂ ਤੇ ਸਿਰਫ ਤੁਹਾਨੂੰ ਦੱਸ ਰਹੇ ਹਾਂ, ਆਈਡੀਆ ਦੇ ਰਹੇ ਹਾਂ ਕਿ ਕਢਾਈ ਜਿਹੜੀ ਇੱਦਾਂ ਬਹੁਤ ਵਧੀਆ ਲੱਗਦੀ। ਅੱਜ ਕੱਲ੍ਹ ਦੀਆਂ ਮੇਰੀਆਂ ਜਿਹੜੀਆਂ ਭੈਣਾਂ ਛੋਟੀਆਂ ਮੇਰੇ ਤੋਂ, ਉਹ ਕਰ ਸਕਦੀਆਂ ਬੜੇ ਈਜ਼ੀ ਤਰੀਕੇ ਦੇ ਨਾਲ। ਬਹੁਤ ਹੀ ਆਸਾਨ ਤਰੀਕਾ ਹੈ, ਕੋਈ ਇਹਦੇ 'ਚ ਦਿੱਕਤ ਨਹੀਂ ਹੈਗੀ। ਕਰਕੇ ਜ਼ਰੂਰ ਵੇਖਿਓ। ਫਿਰ ਜਦੋਂ ਇੱਕ ਦੋ ਤੁਸੀਂ ਫਲਾਵਰ ਪਾ ਲਏ ਨਾ, ਤੇ ਫਿਰ ਤੁਸੀਂ ਆਪੇ ਹੀ ਕਹਿਣਾ ਕਿ ਇਹ ਤੇ ਬਹੁਤ ਜਲਦੀ ਨਿਕਲਦੇ ਪਏ ਆ। ਫਟਾਫਟ ਸੂਟ ਕੱਢ ਲੈਣਾ ਤੁਸੀਂ ਚਾਅ ਚਾਅ ਦੇ ਵਿੱਚ। ਸਿੰਪਲ ਪਲੇਨ ਵਾਲਾ ਸੂਟ ਲੈ ਕੇ ਨਾ ਤੇ ਤੁਸੀਂ ਕੱਢ ਸਕਦੇ ਹੋ। ਹੁਣ ਅਸੀਂ ਇਹ ਉੱਪਰ ਵਾਲੀ ਜਿਹੜੀ ਆ ਇਹਨੂੰ ਰੈਡੀ ਕਰਨਾ ਹੈ। ਆਹ ਜਿਹੜੀ ਡੰਡੀ ਬਣਾਈ ਆ ਅਸੀਂ ਜੀ, ਦੇਖੋ, ਇਹਨੂੰ ਵੀ ਅਸੀਂ ਇਹ ਡੰਡੀ ਵਾਲਾ ਜਿਹੜਾ ਮੈਂ ਟਾਂਕਾ ਉਹੀ ਤੁਹਾਨੂੰ ਦੱਸਣ ਲੱਗੀ ਆ। ਬਿਲਕੁਲ ਛੋਟਾ ਛੋਟਾ ਆਪਾਂ ਲੈਣਾ ਇੱਥੋਂ ਟਾਂਕਾ, ਛੋਟਾ ਛੋਟਾ ਜਿਹੜਾ ਨਾ ਸੋਹਣਾ ਲੱਗੇਗਾ, ਜ਼ਿਆਦਾ ਵੱਡਾ ਨਹੀਂ ਲੈਣਾ। ਫਿਰ ਇਹਦਾ ਨਾ ਅੜਨ ਦਾ ਵੀ ਡਰ ਜਿਹਾ ਰਹਿੰਦਾ ਕਿ ਕਿਤੇ ਟਾਂਕਾ ਸਾਡਾ ਅੜ ਨਾ ਜਾਵੇ। ਆ ਤੁਸੀਂ ਦੇਖੋ, ਬੜੀ ਪਿਆਰੀ ਜਿਹੀ ਕਢਾਈ ਬਣ ਕੇ ਇਹ ਫਲਾਵਰ ਛੋਟਾ ਜਿਹਾ ਰੈਡੀ ਹੋਇਆ। ਤੁਸੀਂ ਪਲੇਨ ਸੂਟ ਲੈ ਕੇ ਚਾਹੇ ਤੇ ਇਕੱਲੇ ਇਕੱਲੇ ਸੂਟ ਦੇ ਉੱਪਰ ਇਹ ਇਕੱਲਾ ਇਕੱਲਾ ਫਲਾਵਰ ਪਾ ਲਓ, ਤੇ ਚਾਹੇ ਤੁਸੀਂ ਇਹਨੂੰ ਘੇਰੇ ਦੇ ਉੱਤੇ ਕਿਸੇ ਵੀ ਡਿਜ਼ਾਈਨ ਦਾ ਛਪਵਾ ਲਓ ਤੇ ਇੱਦਾਂ ਤੁਸੀਂ ਕੱਢ ਲਓ। ਆਪਾਂ ਤੁਹਾਡੇ ਸਾਹਮਣੇ ਹੀ ਇਹ ਵਾਲੀ ਡੰਡੀ ਵੀ ਕੰਪਲੀਟ ਕਰ ਲਈ ਹੋਈ ਆ। ਦੇਖੋ, ਮੈਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਦੱਸ ਰਹੀ ਹਾਂ, ਮਤਲਬ ਇੱਦਾਂ ਨਹੀਂ ਹੈਗਾ ਕਿ ਤੁਹਾਨੂੰ ਸਮਝ ਨਾ ਲੱਗੇ। ਇਹ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕੱਢਣਾ, ਜਿਸ ਤਰ੍ਹਾਂ ਨਾ ਸੰਗਲੀ ਪਾਈ ਦੀ ਹੈ ਉਸ ਤਰੀਕੇ ਦੇ ਨਾਲ। ਆ ਦੇਖੋ, ਇਹਨੂੰ ਅਸੀਂ ਇੱਦਾਂ ਤੇ ਹੁਣ ਅਸੀਂ ਇਹਨੂੰ ਇੱਥੇ ਕੱਢਾਂਗੇ, ਤੇ ਇਹ ਜਿਹੜੀਆਂ ਮੈਂ ਬਣਾਈਆਂ ਹੋਈਆਂ ਹੁਣ ਇਹਨਾਂ ਨੂੰ ਵੀ ਇੱਦਾਂ ਹੀ ਰੈਡੀ ਕਰਾਂਗੇ। ਆ ਦੇਖੋ, ਇਹਨੂੰ ਥੋੜ੍ਹਾ ਜਿਹਾ ਟਾਈਟ ਕਰ ਲਓ। ਆ ਦੇਖੋ, ਹੁਣ ਇਹਨੂੰ ਵੀ ਅਸੀਂ ਸੰਗਲੀ ਦਾ ਹੀ ਤੋਪਾ ਦੇਣਾ ਆ ਇਸ ਤਰ੍ਹਾਂ। ਇਸੇ ਤੋਪੇ ਟਾਂਕੇ ਨਾਲ ਹੀ ਕਰਾਂਗੇ ਤੇ ਰੈਡੀ ਇਹਨਾਂ ਨੂੰ। ਹੁਣ ਅਸੀਂ ਇੱਧਰ ਆ ਜਾਂਗੇ। ਆ ਦੇਖੋ, ਇੱਥੋਂ ਵੀ ਅਸੀਂ ਇੱਦਾਂ ਹੀ ਲੈਣਾ ਹੈ। ਆ ਦੇਖੋ ਜੀ, ਬੜਾ ਪਿਆਰਾ ਡਿਜ਼ਾਈਨ ਜਿਹੜਾ ਆ ਬਣ ਗਿਆ। ਹੁਣ ਫਿਰ ਤੋਂ ਇੱਥੋਂ ਲਵਾਂਗੇ, ਇੱਥੇ ਕੱਢਾਂਗੇ। ਇੱਕ ਵਾਰੀ ਮੈਂ ਵੀ ਇਸ ਟਾਂਕੇ ਦਾ ਸੂਟ ਜਿਹੜਾ ਨਾ ਮਤਲਬ ਸ਼ਾਪ ਤੋਂ ਲੈ ਕੇ ਤੇ ਸਟਿਚ ਕਰਕੇ ਪਾਇਆ ਸੀਗਾ। ਉਹਦੇ ਉੱਪਰ ਇਦਾਂ ਹੀ ਕਾਟਨ ਦੇ ਸੂਟ ਦੇ ਉੱਪਰ ਨਾ ਹੈਂਡ ਵਰਕ ਹੋਇਆ ਸੀਗਾ ਐਂਕਰ ਥ੍ਰੈਡ ਦੇ ਨਾਲ, ਤੇ ਬਹੁਤ ਹੀ ਪਿਆਰਾ ਸੂਟ ਉਹ। ਮਤਲਬ ਇਹਨਾਂ ਦਾ ਥ੍ਰੈਡ ਦਾ ਜਿਹੜਾ ਕਲਰ ਆ ਨਾ, ਬਿਲਕੁਲ ਹੀ ਨਹੀਂ ਉਤਰਦਾ ਜੀ। ਇੰਨਾ ਪਿਆਰਾ ਇਹਦਾ ਡਿਜ਼ਾਈਨ ਬਣਿਆ ਸੀ ਮੇਰੇ ਸੂਟ ਦੇ ਉੱਪਰ। ਤੇ ਇਹਦੀ ਬੈਕ ਸਾਈਡ ਦੇਖੋ ਤੁਸੀਂ, ਜਿਸ ਤਰ੍ਹਾਂ ਅਗ ਫਰੰਟ ਸਾਈਡ ਫਲਾਵਰ ਆ ਰਿਹਾ ਨਾ, ਉਵੇਂ ਹੀ ਬੈਕ ਸਾਈਡ ਆਉਣਾ ਹੈ ਇਹਦਾ। ਤੇ ਸਫਾਈ ਦੋਨਾਂ ਸਾਈਡਾਂ ਤੇ ਸਾਨੂੰ ਚਾਹੀਦੀ ਆ, ਫਿਰ ਜਾ ਕੇ ਕਿਤੇ ਸਾਡਾ ਜਿਹੜਾ ਸੂਟ ਆ ਬਹੁਤ ਹੀ ਪਿਆਰਾ ਤਿਆਰ ਹੋਊਗਾ ਤੇ ਸੋਹਣਾ ਬਣ ਕੇ ਰੈਡੀ ਹੋਣਾ ਆ ਜੀ। ਆਪਣੇ ਹੱਥ ਦੀ ਕਢਾਈ ਦਾ ਸੂਟ ਜਿਹੜਾ ਪਾਵਾਂਗੇ ਕੱਢ ਕੇ, ਉਹਦਾ ਤੇ ਅਲੱਗ ਹੀ ਥੋੜ੍ਹਾ ਜਿਹਾ ਸ਼ੌਂਕ ਤੇ ਮਤਲਬ ਜਿਹੜਾ ਖੁਸ਼ੀ ਮਨ ਨੂੰ ਹੁੰਦੀ ਆ, ਅਲੱਗ ਜਿਹੀ ਹੋਣੀ ਆ। ਸਭ ਨੇ ਪੁੱਛਣਾ ਤੁਸੀਂ ਕਿੱਦਾਂ ਕੱਢਿਆ, ਤੇ ਟਰਾਈ ਜ਼ਰੂਰ ਕਰਕੇ ਦੇਖਿਓ ਇਹਨੂੰ ਸਟਿਚ ਨੂੰ। ਬਾਕੀ ਜਿੱਥੇ ਤੁਹਾਨੂੰ ਨਹੀਂ ਸਮਝ ਆਉਂਦੀ ਤੇ ਮੈਨੂੰ ਜ਼ਰੂਰ ਤੁਸੀਂ ਪੁੱਛਿਓ, ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਮਿਲਦੇ ਕਿਸੇ ਨੈਕਸਟ ਡਿਜ਼ਾਈਨ ਦੇ ਨਾਲ ਤੇ ਨੈਕਸਟ ਮਤਲਬ ਕਿਸੇ ਹੋਰ ਟਾਂਕੇ ਨਾਲ। ਠੀਕ ਹੈ ਜੀ, thank you.